ਕੀਤੇ ਨੇ ਪ੍ਰਿਤਪਾਲ ਸਿੰਘ ਜੀ ਸੇਖੋ ਸਾਹਿਬ। ਕੋਠੇ ਜਿੱਡਾ ਜੋ ਗੱਭਰੂ ਮੱਥਾ ਟੇਕ ਰਿਹਾ ਜਲਾਲ ਸਾਹਿਬ, ਸੁਖਮਨ ਦਾ ਵੀਰ ਨੌਜਵਾਨ ਗੱਭਰੂ ਅਰਸ਼ ਦੁਨੀਆ ਦਾ ਰੁਸਤਮ, ਮਾਝੇ ਦਾ ਸਿਰ ਕੱਢ ਮਝੈਲ। ਆ ਕੌਣ ਆ ਗਿਆ? ਇਸ ਨੌਜਵਾਨ ਨੇ ਸਾਲ ਦੋ ਹਜ਼ਾਰ ਚੌਵੀ ਦੇ ਕੈਨੇਡਾ ਦੇ ਕਬੱਡੀ ਕੱਪ ਤੇ ਕਬੱਡੀਆਂ ਪਾਈਆਂ। ਨੌਜਵਾਨ ਨੇ ਜ਼ਖਮੀ ਸ਼ੇਰ ਵਾਂਗੂ ਬੁੱਕਿਆ। ਇਹ ਹੈ ਨੌਜਵਾਨ ਇਸ ਸਮੇਂ ਕਬੱਡੀ ਪਾ ਰਿਹਾ ਹੈ। ਨੌਜਵਾਨ ਸ਼ਾਜੀ ਸੁਰਖਪੁਰੀ ਹੈ, ਦੁਨੀਆ ਦਾ ਮਹਾਨ ਹੈ, ਇਹ ਰੁਸਤਮ ਹੈ, ਚੋਲੇ ਵਾਲਾ ਵੀ ਰੁਸਤਮ ਹੈ। ਲਓ ਪੁਆਇੰਟ ਮੇਰੇ ਵੀਰੋ ਸਾਜੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਵਾਹ ਉਹ ਸੋਹਣਿਆ।
ਆ ਨੌਜਵਾਨ ਦਾ ਫਗਵਾੜੇ ਦੇ ਲਾਗੇ ਮਾਧੋਪੁਰ ਪਿੰਡ ਹੈ, ਇਹ ਯੂਰਪ ਵੀ ਤਗੜਾ ਖੇਡ ਆਇਆ। ਇਸ ਵੇਲੇ ਰਣੀਆਂ ਮਾਧੋਪੁਰੀਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚੋਲੇ ਦਾ ਅਰਸ਼ ਨਾਲ ਮੋਨੂ, ਨਾਲ ਬਾਜੂ, ਨਾਲ ਸੋਨੂ, ਚਾਰ ਜਾਫੀ ਦੁਆਬਾ ਵਾਰੀਅਰ ਲਾਲੀ ਢੇਸੀ ਦੀ ਖੇਡ ਕਲੱਬ ਦੇ ਮੇਰੇ ਮਿੱਤਰੋ। ਆ ਚੋਲੇ ਵਾਲਾ ਕਿ ਕੱਦ ਛੇ ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ, ਦੱਸ ਦਿਓ ਪਿੰਡੋਂ ਪਿੰਡੀ ਜਾ ਕੇ, ਆ ਸੁਖਮਨ ਦਾ ਵੀਰ ਹੈ, ਇਹ ਸੁਖਮਨ ਅਰਸ਼ ਹੈ। ਕੁਲਵੰਤ ਸਿੰਘ ਨਾਲ ਪੁੱਜਦੇ ਆ। ਅੰਕਲ ਜੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਵੱਡੇ ਮੇਲੇ ਤੇ। ਸ਼ਹਿਜ਼ਾਦ ਅਲੀ ਕਿ ਅੱਲਾ ਨਾਲ ਕਰਦਾ ਗੱਲਾਂ ਕਾਲਿਆ, ਸੋਹਣੀ ਸਿਹਤ ਵੀ ਗੁੰਦੀ ਐ, ਆ ਜਿੱਥੇ ਵੀ ਇਹ ਜਾਂਦਾ ਲੜਤੋਂ ਵਾਲਿਆ ਸ਼ਾਜੀ ਸ਼ਾਜੀ ਹੁੰਦੀ ਐ।
ਜਿੱਥੇ ਵੀ ਇਹ ਜਾਂਦਾ ਬਿੱਲਿਆ ਸ਼ਾਜੀ ਸ਼ਾਜੀ ਹੁੰਦੀ ਹੈ। ਰੁਸਤਮ ਮੇਰੇ ਵੀਰੋ ਕੈਨੇਡਾ ਦੇ ਕਬੱਡੀ ਕੱਪ ਦਾ ਵੈਸਟ ਧਾਵੀ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ। ਭੈ ਸਿੰਘ ਜੀ ਗਰੇਵਾਲ ਐਡਮਿੰਟਨ ਤੋਂ ਵਿਸ਼ੇਸ਼ ਤੌਰ ਤੇ ਇਸ ਕਬੱਡੀ ਕੱਪ ਦੇ ਮੇਨ ਸਪਾਂਸਰ ਨੇ, ਨਾਲ ਸਰਦਾਰ ਨਿਰਮਲ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਵੀਰ ਜਸਕਰਨ ਸਿੰਘ ਜੀ ਬਰਾੜ ਕੈਲਗਰੀ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਤੇ ਨਾਲ ਸਰਦਾਰ ਕੇਸਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਮਨਜੀਤ ਸਿੰਘ ਜੀ ਝੰਮਟ, ਬਹੁਤ ਬਹੁਤ ਧੰਨਵਾਦ, ਤੇ ਸ਼ੀਰਾ ਮੱਲ ਕੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਬਹੁਤ ਤਕੜੀ ਟੱਕਰ ਦੋਨਾਂ ਟੀਮਾਂ ਦਰਮਿਆਨ। ਲਾਲੀ ਢੇਸੀ ਦੀਆਂ ਯਾਦਾਂ, ਇੱਕ ਟੀਮ ਲਾਲੀ ਦੇ ਨਾਂ ਤੇ ਬਣੀ ਹੋਈ ਹੈ। ਲਓ ਖੇਡ ਮੈਦਾਨ ਦੇ ਵਿੱਚ
ਵਰਲਡ ਕੱਪ ਦੇ ਵਿੱਚ ਲਿਖ ਕੇ ਦਿੱਤਾ ਸੀਗਾ। ਲੈ ਵੀ ਕਾਲਿਆ, ਅੱਜ ਲੱਖਾਂ ਤੋਂ ਕਰੋੜਾਂ ਤੇ ਗੱਲ ਪੁੱਜ ਗਈ ਹੈ, ਅੱਜ ਟਰੈਕਟਰਾਂ ਤੋਂ ਗੱਡੀਆਂ ਤੱਕ ਪੁੱਜ ਗਈ ਗੱਲ, ਫੋਰਚੂਨਰਾਂ ਡਿਫੈਂਡਰਾਂ ਤੱਕ ਪੁੱਜ ਗਈ ਨੌਜਵਾਨ। ਪੰਜਾਬ ਦੀ ਮਾਂ ਖੇਡ ਕਬੱਡੀ ਦੀ ਗੱਲ ਹੈ। ਆ ਜਾਗਪੁਰ ਦੀ ਧਰਤੀ ਦਾ ਵਿੱਕੀ ਹੈ, ਇੱਕ ਪਾਸੇ ਕਹਿੰਦੇ ਚੋਲੇ ਵਾਲਾ, ਆਓ ਸਾਹਮਣੇ ਵੇਖਦਾ ਲੱਗੂ ਜ਼ੋਰ ਇੱਕ ਪਾਸੇ।
ਵਾਹ ਉਹ ਸੋਹਣੇ ਵਿੱਕੀ, ਇਉਂ ਲੱਗਦਾ ਜਿਵੇਂ ਕੈਲੀਫੋਰਨੀਆ ਵਾਲਾ ਜੌਨੀ ਮੇਰੇ ਵੀਰੋ।
ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ। ਲਓ ਅੱਚਰਵਾਲ ਦੀ ਧਰਤੀ ਹੈ, ਰਾਏਕੋਟ ਦੇ ਲਾਗੇ ਕਰਕੇ ਪਿੰਡ ਹੈ, ਔਰ ਅੱਚਰਵਾਲ ਦੀ ਵੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ। ਸ਼ਿੰਦੇ ਤੇ ਮੱਖਣ ਦੀ ਜੋੜੀ ਸੁਧਾਰ ਕਾਲਜ ਦੇ, ਔਰ ਸਾਹਮਣੇ ਵੇਖਣਾ ਵੀ ਕਬੱਡੀ ਸ਼ਹਿਜ਼ਾਦ ਅਲੀ ਹੈ। ਹੌਬੀ ਜੀ, ਇਹ ਕੈਨੇਡਾ ਕੱਪ ਦਾ ਬੈਸਟ ਰਿਹਾ। ਇਹ ਨੌਜਵਾਨ ਦਾ ਮੂਡ ਨਹੀਂ ਸੀਗਾ ਖੇਡਣ ਦਾ।
ਟੱਕਰ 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 ਟੱਕਰ।
ਉਸਤਾਦ ਜੀ ਪ੍ਰੋਫੈਸਰ ਮੱਕੜ ਸਿੰਘ ਜੀ ਹਕੀਮਪੁਰ ਸਾਹਿਬ ਕਹਿੰਦੇ ਹੁੰਦੇ ਆ ਵੀ ਹੁਣ ਚਾਹੇ ਘੋੜੀਆਂ ਮਗਰ ਲਾ ਦਿਓ ਇਸ ਨੌਜਵਾਨ ਗੱਭਰੂ ਦੇ। ਇਹ ਰੁਸਤਮ ਨੌਜਵਾਨ ਸ਼ਾਜੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ।
ਧੰਨਵਾਦ ਹੈ। ਔਰ ਬਾਰਾਂ ਤਰੀਕ ਨੂੰ ਇਸੇ ਇਲਾਕੇ ਦਾ ਕਹਿੰਦੇ ਬੀਲਾ ਪਿੰਡ ਹੈ, ਜਬਰ ਸਿੰਘ ਜੀ ਗਰੇਵਾਲ ਧੂਰਕੋਟ ਰਣਸੀਂਹ ਵਾਲੇ, ਧੂਰਕੋਟ ਵਾਲੇ ਮੇਰੇ ਵੀਰੋ ਯੂ ਐਸ ਏ ਤੋਂ ਸਾਰਿਆਂ ਨੂੰ ਸੱਦਾ ਦੇ ਰਹੇ ਆ, ਸਤਿਕਾਰ ਹੈ। ਆਓ ਸਾਹਮਣੇ ਵਿੱਕੀ ਕਾਲਿਆ।
ਵਾਹ ਓ ਵਿੱਕੀ, ਸਵਾਦ ਆ ਗਿਆ ਗੱਭਰੂ ਹੈ। ਲਓ ਪੱਟੀ ਹੋਈ ਖੁੱਚ ਦੇ ਨੌਜਵਾਨ ਇਸ ਸਮੇਂ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਸਿੰਧੜਾ ਵਾਲਾ ਗੱਭਰੂ ਮੇਰੇ ਵੀਰੋ, ਸਵਰਗੀ ਲਾਲੀ ਢੇਸੀ ਕਬੱਡੀ ਕਲੱਬ ਦੇ ਲਈ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਔਰ ਜਿੱਥੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੇ ਪਰਿਵਾਰ ਦੇ ਕਹਿੰਦੇ ਉਹਨਾਂ ਦੇ ਸੁਪੁੱਤਰ ਯੁੱਧਵੀਰ ਮਾਣਕ ਤੇ ਉਹਨਾਂ ਦੀ ਧੀ ਕਹਿੰਦੇ ਸ਼ਕਤੀ ਮਾਣਕ ਦਾ ਸਮੁੱਚੇ ਕਹਿੰਦੇ ਜਲਾਲ ਵੱਲੋਂ ਅੱਠ ਜਲਾਲਾਂ ਵੱਲੋਂ ਮਾਣ ਸਨਮਾਨ ਹੋਣਾ ਹੈ। ਪਟਾਲੀਆ ਆਓ ਵੇਖ ਸਾਡਾ ਯਾਰ ਖੜਾ ਹੈ ਸਾਹਮਣੇ, ਪਟਾਲੀਆ ਮੋਹਣਾ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਅੱਜ ਸਖਤ ਡਿਊਟੀ ਹੈ, ਅੱਜ ਡਿਊਟੀ ਸਖਤ।
ਹਥਿਆਰ ਹੀ ਸੁੱਟੇ ਨੇ, ਹਾਲੇ ਚਲਾਉਣੇ ਨਹੀਂ ਅਸੀਂ ਭੁੱਲੇ। ਰਸੰਗ ਜਿਹੇ ਸੱਜਣਾ ਸਾਡੀ ਕਾਹਦੀ ਹੋਲੀ। ਸਾਹਮਣੇ ਲੱਗੀ ਸਟੇਜ ਤੋਂ ਖੰਟ ਵਾਲਾ ਬੱਬੂ ਮਾਨ ਗੱਲਾਂ ਕਰੂਗਾ, ਐਨ ਲਾਊਗਾ ਗੱਲਾਂ ਟਿਕਾਣੇ, ਵੱਡਾ ਹਜੂਮ ਜੁੜੂਗਾ। ਪੂਰੀ ਦੁਨੀਆ ਵਿੱਚ ਐਨ ਗੱਲ ਛਿੜੀ ਹੋਈ ਹੈ ਵੀ ਅੱਜ ਮੁੱਲਾਂਪੁਰ ਦਾਖਾ ਦੇ ਵਿੱਚ ਕੈਨੇਡਾ ਕਬੱਡੀ ਕੱਪ ਹੋਣਾ ਹੈ ਤੇ ਖੰਟ ਵਾਲੇ ਨੇ ਆਉਣਾ ਹੈ। ਆ ਸਾਡੀ ਖੇਡ ਕਬੱਡੀ ਦਾ ਡੀਪੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਪਰ ਅੰਕ ਧਾਵੀ ਦੇ ਖਾਤੇ ਹੈ। ਔਰ ਇਹਦੀ ਸਾਈਡ ਦੂਜੇ ਹਾਫ ਦੀ ਵਾਟਰ ਬ੍ਰੇਕ।
ਕੀਤੇ ਨੇ ਪ੍ਰਿਤਪਾਲ ਸਿੰਘ ਜੀ ਸੇਖੋ ਸਾਹਿਬ। ਕੋਠੇ ਜਿੱਡਾ ਜੋ ਗੱਭਰੂ ਮੱਥਾ ਟੇਕ ਰਿਹਾ ਜਲਾਲ ਸਾਹਿਬ, ਸੁਖਮਨ ਦਾ ਵੀਰ ਨੌਜਵਾਨ ਗੱਭਰੂ ਅਰਸ਼ ਦੁਨੀਆ ਦਾ ਰੁਸਤਮ, ਮਾਝੇ ਦਾ ਸਿਰ ਕੱਢ ਮਝੈਲ। ਆ ਕੌਣ ਆ ਗਿਆ ਹੈ? ਇਸ ਨੌਜਵਾਨ ਨੇ ਸਾਲ ਦੋ ਹਜ਼ਾਰ ਚੌਵੀ ਦੇ ਕੈਨੇਡਾ ਦੇ ਕਬੱਡੀ ਕੱਪ ਤੇ ਕਬੱਡੀਆਂ ਪਾਈਆਂ। ਨੌਜਵਾਨ ਨੇ ਜ਼ਖਮੀ ਸ਼ੇਰ ਵਾਂਗੂ ਬੁੱਕਿਆ ਹੈ। ਇਹ ਹੈ ਨੌਜਵਾਨ ਇਸ ਸਮੇਂ ਕਬੱਡੀ ਪਾ ਰਿਹਾ ਹੈ। ਨੌਜਵਾਨ ਸ਼ਾਜੀ ਸੁਰਖਪੁਰੀ ਹੈ, ਦੁਨੀਆ ਦਾ ਮਹਾਨ ਹੈ, ਇਹ ਰੁਸਤਮ ਹੈ, ਚੋਲੇ ਵਾਲਾ ਵੀ ਰੁਸਤਮ ਹੈ। ਲਓ ਪੁਆਇੰਟ ਮੇਰੇ ਵੀਰੋ ਸਾਜੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਵਾਹ ਉਹ ਸੋਹਣਿਆ ਹੈ।
ਆ ਨੌਜਵਾਨ ਦਾ ਫਗਵਾੜੇ ਦੇ ਲਾਗੇ ਮਾਧੋਪੁਰ ਪਿੰਡ ਹੈ, ਇਹ ਯੂਰਪ ਵੀ ਤਗੜਾ ਖੇਡ ਆਇਆ ਹੈ। ਇਸ ਵੇਲੇ ਰਣੀਆਂ ਮਾਧੋਪੁਰੀਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚੋਲੇ ਦਾ ਅਰਸ਼ ਨਾਲ ਮੋਨੂ ਨਾਲ ਬਾਜੂ ਨਾਲ ਸੋਨੂ, ਚਾਰ ਜਾਫੀ ਦੁਆਬਾ ਵਾਰੀਅਰ ਲਾਲੀ ਢੇਸੀ ਦੀ ਖੇਡ ਕਲੱਬ ਦੇ ਮੇਰੇ ਮਿੱਤਰੋ। ਆ ਚੋਲੇ ਵਾਲਾ ਹੈ ਕਿ ਕੱਦ ਛੇ ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ, ਦੱਸ ਦਿਓ ਪਿੰਡੋਂ ਪਿੰਡੀ ਜਾ ਕੇ, ਆ ਸੁਖਮਨ ਦਾ ਵੀਰ ਹੈ, ਇਹ ਸੁਖਮਨ ਅਰਸ਼ ਹੈ। ਕੁਲਵੰਤ ਸਿੰਘ ਨਾਲ ਪੁੱਜਦੇ ਐ। ਅੰਕਲ ਜੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਵੱਡੇ ਮੇਲੇ ਤੇ। ਸ਼ਹਿਜ਼ਾਦ ਅਲੀ ਕਿ ਅੱਲਾ ਨਾਲ ਕਰਦਾ ਗੱਲਾਂ ਕਾਲਿਆ, ਸੋਹਣੀ ਸਿਹਤ ਵੀ ਗੁੰਦੀ ਐ, ਆ ਜਿੱਥੇ ਵੀ ਇਹ ਜਾਂਦਾ ਲੜਤੋਂ ਵਾਲਿਆ ਸ਼ਾਜੀ ਸ਼ਾਜੀ ਹੁੰਦੀ ਐ।
ਜਿੱਥੇ ਵੀ ਇਹ ਜਾਂਦਾ ਬਿੱਲਿਆ ਸ਼ਾਜੀ ਸ਼ਾਜੀ ਹੁੰਦੀ ਹੈ। ਰੁਸਤਮ ਮੇਰੇ ਵੀਰੋ ਕੈਨੇਡਾ ਦੇ ਕਬੱਡੀ ਕੱਪ ਦਾ ਵੈਸਟ ਧਾਵੀ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ। ਭੈ ਸਿੰਘ ਜੀ ਗਰੇਵਾਲ ਐਡਮਿੰਟਨ ਤੋਂ ਵਿਸ਼ੇਸ਼ ਤੌਰ ਤੇ ਇਸ ਕਬੱਡੀ ਕੱਪ ਦੇ ਮੇਨ ਸਪਾਂਸਰ ਨੇ, ਨਾਲ ਸਰਦਾਰ ਨਿਰਮਲ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਵੀਰ ਜਸਕਰਨ ਸਿੰਘ ਜੀ ਬਰਾੜ ਕੈਲਗਰੀ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਨੇ ਤੇ ਨਾਲ ਸਰਦਾਰ ਕੇਸਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਮਨਜੀਤ ਸਿੰਘ ਜੀ ਝੰਮਟ ਬਹੁਤ ਬਹੁਤ ਧੰਨਵਾਦ ਤੇ ਸ਼ੀਰਾ ਮੱਲ ਕੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਬਹੁਤ ਤਕੜੀ ਟੱਕਰ ਦੋਨਾਂ ਟੀਮਾਂ ਦਰਮਿਆਨ। ਲਾਲੀ ਢੇਸੀ ਦੀਆਂ ਯਾਦਾਂ, ਇੱਕ ਟੀਮ ਲਾਲੀ ਦੇ ਨਾਂ ਤੇ ਬਣੀ ਹੋਈ ਹੈ। ਲਓ ਖੇਡ ਮੈਦਾਨ ਦੇ ਵਿੱਚ
ਵਰਲਡ ਕੱਪ ਦੇ ਵਿੱਚ ਲਿਖ ਕੇ ਦਿੱਤਾ ਸੀਗਾ। ਲੈ ਵੀ ਕਾਲਿਆ, ਅੱਜ ਲੱਖਾਂ ਤੋਂ ਕਰੋੜਾਂ ਤੇ ਗੱਲ ਪੁੱਜ ਗਈ ਹੈ, ਅੱਜ ਟਰੈਕਟਰਾਂ ਤੋਂ ਗੱਡੀਆਂ ਤੱਕ ਪੁੱਜ ਗਈ ਗੱਲ, ਫੋਰਚੂਨਰਾਂ ਡਿਫੈਂਡਰਾਂ ਤੱਕ ਪੁੱਜ ਗਈ ਨੌਜਵਾਨ। ਪੰਜਾਬ ਦੀ ਮਾਂ ਖੇਡ ਕਬੱਡੀ ਦੀ ਗੱਲ ਹੈ। ਆ ਜਾਗਪੁਰ ਦੀ ਧਰਤੀ ਦਾ ਵਿੱਕੀ ਹੈ, ਇੱਕ ਪਾਸੇ ਕਹਿੰਦੇ ਚੋਲੇ ਵਾਲਾ, ਆਓ ਸਾਹਮਣੇ ਵੇਖਦਾ ਲੱਗੂ ਜ਼ੋਰ ਇੱਕ ਪਾਸੇ।
ਇਹ ਵਾਹ ਉਹ ਸੋਹਣੇ ਵਿੱਕੀ, ਇਉਂ ਲੱਗਦਾ ਜਿਵੇਂ ਕੈਲੀਫੋਰਨੀਆ ਵਾਲਾ ਜੌਨੀ ਮੇਰੇ ਵੀਰੋ। ਇਹ
ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ, ਨਿਆਰਾ ਵੱਖਰਾ ਹੈ। ਲਓ ਅੱਚਰਵਾਲ ਦੀ ਧਰਤੀ ਹੈ, ਰਾਏਕੋਟ ਦੇ ਲਾਗੇ ਕਰਕੇ ਪਿੰਡ ਹੈ ਔਰ ਅੱਚਰਵਾਲ ਦੀ ਵੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ। ਸ਼ਿੰਦੇ ਤੇ ਮੱਖਣ ਦੀ ਜੋੜੀ ਸੁਧਾਰ ਕਾਲਜ ਦੇ। ਔਰ ਸਾਹਮਣੇ ਵੇਖਦਾ ਵੀ ਕਬੱਡੀ ਸ਼ਹਿਜ਼ਾਦ ਅਲੀ ਹੈ। ਹੌਬੀ ਜੀ, ਇਹ ਕੈਨੇਡਾ ਕੱਪ ਦਾ ਬੈਸਟ ਰਿਹਾ। ਇਹ ਨੌਜਵਾਨ ਦਾ ਮੂਡ ਨਹੀਂ ਸੀਗਾ ਖੇਡਣ ਦਾ।
ਟੱਕਰ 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 ਟੱਕਰ।
ਮੇਰੇ ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ ਕਹਿੰਦੇ ਹੁੰਦੇ ਆ ਵੀ ਹੁਣ ਚਾਹੇ ਘੋੜੀਆਂ ਮਗਰ ਲਾ ਦਿਓ ਇਸ ਨੌਜਵਾਨ ਗੱਭਰੂ ਦੇ। ਇਹ ਰੁਸਤਮ ਨੌਜਵਾਨ ਸ਼ਾਜੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ।
ਧੰਨਵਾਦ ਹੈ। ਔਰ ਬਾਰਾਂ ਤਰੀਕ ਨੂੰ ਇਸੇ ਇਲਾਕੇ ਦਾ ਕਹਿੰਦੇ ਬੀਲਾ ਪਿੰਡ ਹੈ, ਜਬਰ ਸਿੰਘ ਜੀ ਗਰੇਵਾਲ ਧੂਰਕੋਟ ਰਣਸੀਂਹ ਵਾਲੇ, ਧੂਰਕੋਟ ਵਾਲੇ ਮੇਰੇ ਵੀਰੋ ਯੂ ਐਸ ਏ ਤੋਂ ਸਾਰਿਆਂ ਨੂੰ ਸੱਦਾ ਦੇ ਰਹੇ ਹੈ, ਸਤਿਕਾਰ ਹੈ। ਆਓ ਸਾਹਮਣੇ ਵਿੱਕੀ ਕਾਲਿਆ।
ਵਾਹ ਉਹ ਵਿੱਕੀ, ਸਵਾਦ ਆ ਗਿਆ ਗੱਭਰੂ ਹੈ। ਲਓ ਪੱਟੀ ਹੋਈ ਖੁੱਚ ਦੇ ਨੌਜਵਾਨ ਇਸ ਸਮੇਂ ਕਰਦਾ ਟਰਾਈ ਡੱਕਣ ਦੀ ਰੱਖਣ ਦੀ। ਸਿੰਧੜਾ ਵਾਲਾ ਗੱਭਰੂ ਮੇਰੇ ਵੀਰੋ ਸਵਰਗੀ ਲਾਲੀ ਢੇਸੀ ਕਬੱਡੀ ਕਲੱਬ ਦੇ ਲਈ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਔਰ ਜਿੱਥੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੇ ਪਰਿਵਾਰ ਦੇ ਕਹਿੰਦੇ ਉਹਨਾਂ ਦੇ ਸੁਪੁੱਤਰ ਯੁੱਧਵੀਰ ਮਾਣਕ ਤੇ ਉਹਨਾਂ ਦੀ ਧੀ ਕਹਿੰਦੇ ਸ਼ਕਤੀ ਮਾਣਕ ਦਾ ਸਮੁੱਚੇ ਕਹਿੰਦੇ ਜਲਾਲ ਵੱਲੋਂ ਅੱਠ ਜਲਾਲਾਂ ਵੱਲੋਂ ਮਾਣ ਸਨਮਾਨ ਹੋਣਾ ਹੈ। ਪਟਾਲੀਆ ਆਓ ਵੇਖ ਸਾਡਾ ਯਾਰ ਖੜਾ ਸਾਹਮਣੇ, ਪਟਾਲੀਆ ਮੋਹਣਾ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਿਆ ਹੋਇਆ। ਅੱਜ ਸਖਤ ਡਿਊਟੀ ਹੈ, ਅੱਜ ਡਿਊਟੀ ਸਖਤ।
ਹਥਿਆਰ ਹੀ ਸੁੱਟੇ ਨੇ ਹਾਲੇ ਚਲਾਉਣੇ ਨਹੀਂ ਅਸੀਂ ਭੁੱਲੇ, ਰਸਿੰਗ ਜਿਹੇ ਸੱਜਣਾ ਸਾਡੀ ਕਾਹਦੀ ਹੋਲੀ। ਸਾਹਮਣੇ ਲੱਗੀ ਸਟੇਜ ਤੋਂ ਖੰਟ ਵਾਲਾ ਬੱਬੂ ਮਾਨ ਗੱਲਾਂ ਕਰੂਗਾ, ਐਨ ਲਾਊਗਾ ਗੱਲਾਂ ਟਿਕਾਣੇ, ਵੱਡਾ ਹਜੂਮ ਜੁੜੂਗਾ ਪੂਰੀ ਦੁਨੀਆ ਵਿੱਚ। ਐਨ ਗੱਲ ਛਿੜੀ ਹੋਈ ਹੈ ਵੀ ਅੱਜ ਮੁੱਲਾਂਪੁਰ ਦਾਖਾ ਦੇ ਵਿੱਚ ਕੈਨੇਡਾ ਕਬੱਡੀ ਕੱਪ ਹੋਣਾ ਹੈ ਤੇ ਖੰਟ ਵਾਲੇ ਨੇ ਆਉਣਾ ਹੈ। ਆਹ ਸਾਡੀ ਖੇਡ ਕਬੱਡੀ ਦਾ ਡੀਪੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਪਰ ਅੰਕ ਧਾਵੀ ਦੇ ਖਾਤੇ ਹੈ। ਔਰ ਇਹਦੀ ਸਾਈਡ ਦੂਜੇ ਹਾਫ ਦੀ ਵਾਟਰ ਬ੍ਰੇਕ।
ਆ ਕੌਣ ਆ ਗਿਆ ਹੈ? ਇਸ ਨੌਜਵਾਨ ਨੇ ਸਾਲ ਦੋ ਹਜ਼ਾਰ ਚੌਵੀ ਦੇ ਕੈਨੇਡਾ ਦੇ ਕਬੱਡੀ ਕੱਪ ਤੇ ਕਬੱਡੀਆਂ ਪਾਈਆਂ। ਨੌਜਵਾਨ ਨੇ ਜ਼ਖਮੀ ਸ਼ੇਰ ਵਾਂਗੂ ਬੁੱਕਿਆ ਹੈ। ਇਹ ਹੈ ਨੌਜਵਾਨ ਇਸ ਸਮੇਂ ਕਬੱਡੀ ਪਾ ਰਿਹਾ ਹੈ। ਨੌਜਵਾਨ ਸ਼ਾਜੀ ਸੁਰਖਪੁਰੀ ਹੈ, ਦੁਨੀਆ ਦਾ ਮਹਾਨ ਹੈ, ਇਹ ਰੁਸਤਮ ਹੈ, ਚੋਲੇ ਵਾਲਾ ਵੀ ਰੁਸਤਮ ਹੈ। ਲਓ ਪੁਆਇੰਟ ਮੇਰੇ ਵੀਰੋ ਸਾਜੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਵਾਹ ਉਹ ਸੋਹਣਿਆ ਹੈ।
ਆ ਨੌਜਵਾਨ ਦਾ ਫਗਵਾੜੇ ਦੇ ਲਾਗੇ ਮਾਧੋਪੁਰ ਪਿੰਡ ਹੈ, ਇਹ ਯੂਰਪ ਵੀ ਤਗੜਾ ਖੇਡ ਆਇਆ ਹੈ। ਇਸ ਵੇਲੇ ਰਣੀਆਂ ਮਾਧੋਪੁਰੀਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚੋਲੇ ਦਾ ਅਰਸ਼, ਨਾਲ ਮੋਨੂ, ਨਾਲ ਬਾਜੂ, ਨਾਲ ਸੋਨੂ, ਚਾਰ ਜਾਫੀ ਦੁਆਬਾ ਵਾਰੀਅਰ ਲਾਲੀ ਢੇਸੀ ਦੀ ਖੇਡ ਕਲੱਬ ਦੇ ਮੇਰੇ ਮਿੱਤਰੋ। ਆ ਚੋਲੇ ਵਾਲਾ ਹੈ ਕਿ ਕੱਦ ਛੇ ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ, ਦੱਸ ਦਿਓ ਪਿੰਡੋਂ ਪਿੰਡੀ ਜਾ ਕੇ, ਆ ਸੁਖਮਨ ਦਾ ਵੀਰ ਹੈ, ਇਹ ਸੁਖਮਨ ਅਰਸ਼ ਹੈ। ਕੁਲਵੰਤ ਸਿੰਘ ਨਾਲ ਪੁੱਜਦੇ ਐ। ਅੰਕਲ ਜੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਵੱਡੇ ਮੇਲੇ ਤੇ।